ਬਹੁਤ ਸਮਾਂ ਪਹਿਲਾਂ ਤਲਵੰਡੀ ਨਾਮ ਦੇ ਇੱਕ ਪਿੰਡ ਵਿੱਚ, ਜੋ ਅੱਜ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਪਾਕਿਸਤਾਨ ਵਿੱਚ ਇੱਕ ਚਮਤਕਾਰੀ ਬਾਲਕ ਦਾ ਜਨਮ ਹੋਇਆ। ਇਹ ਸੀ ਗੁਰੂ ਨਾਨਕ ਦੇਵ ਜੀ, ਜੋ ਸਾਰੀ ਮਨੁੱਖਤਾ ਲਈ ਪ੍ਰੇਮ, ਸਚਾਈ ਤੇ ਬਰਾਬਰੀ ਦਾ ਸੰਦੇਸ਼ ਲੈ ਕੇ ਆਏ। ਉਸ ਰਾਤ ਪਿੰਡ ਦੇ ਮਾਹੌਲ ਵਿੱਚ ਇੱਕ ਅਜਿਹਾ ਚਮਕਦਾਰ ਪ੍ਰਕਾਸ਼ ਫੈਲਿਆ ਕਿ ਜਿਵੇਂ ਧਰਤੀ ਤੇ ਰੱਬ ਦੀ ਕਿਰਪਾ ਉਤਰੀ ਹੋਵੇ। ਮਾਤਾ ਤ੍ਰਿਪਤਾ ਤੇ ਪਿਤਾ ਕਾਲੂ ਜੀ ਦੇ ਘਰ ਖੁਸ਼ੀ ਦੀ ਲਹਿਰ ਦੌੜ ਗਈ। ਲੋਕ ਕਹਿੰਦੇ ਸਨ, ਇਹ ਬੱਚਾ ਕੋਈ ਆਮ ਨਹੀਂ, ਇਸ ਵਿੱਚ ਰੱਬੀ ਜੋਤ ਹੈ। ਬਚਪਨ ਤੋਂ ਹੀ ਗੁਰੂ ਨਾਨਕ ਦੇਵ ਜੀ ਵਿੱਚ ਗਿਆਨ, ਸ਼ਾਂਤੀ ਤੇ ਦਇਆ ਦੇ ਗੁਣ ਸਨ। ਇੱਕ ਵਾਰ ਜਦੋਂ ਉਹ ਸਕੂਲ ਗਏ, ਅਧਿਆਪਕ ਨੇ ਉਹਨਾਂ ਨੂੰ ਅੱਖਰ ਸਿਖਾਉਣੇ ਸ਼ੁਰੂ ਕੀਤੇ। ਗੁਰੂ ਨਾਨਕ ਜੀ ਨੇ ਪੁੱਛਿਆ, ਜੇ ਇਹ ਅੱਖਰ ਮੈਨੂੰ ਰੱਬ ਦਾ ਨਾਮ ਜਪਣ ਨਹੀਂ ਸਿਖਾਉਂਦੇ, ਤਾਂ ਇਹਨਾਂ ਦਾ ਕੀ ਲਾਭ? ਅਧਿਆਪਕ ਹੈਰਾਨ ਰਹਿ ਗਿਆ, ਕਿਉਂਕਿ ਇਹ ਬੱਚਾ ਸਧਾਰਨ ਨਹੀਂ ਸੀ, ਇਹ ਰੱਬ ਦੀ ਸੱਚਾਈ ਦਾ ਪ੍ਰਚਾਰ ਕਰਨ ਆਇਆ ਸੀ। ਵੱਡੇ ਹੋ ਕੇ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਭਰ ਵਿੱਚ ਪ੍ਰਚਾਰ ਕੀਤਾ। ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਇੱਕ ਰੱਬ ਦੇ ਬੱਚੇ ਹਨ। ਉਹ ਲੋਕਾਂ ਨੂੰ ਸਿਖਾਉਂਦੇ ਸਨ ਕਿ ਰੱਬ ਹਰ ਜਗ੍ਹਾ ਹੈ, ਸੱਚੀ ਇਬਾਦਤ ਸੇਵਾ ਤੇ ਸਿਮਰਨ ਵਿੱਚ ਹੈ। ਸਿੱਖਿਆ।